ਤਕਲੀਫ ਹੀ ਇਸ ਗੱਲ ਦੀ ਹੈ ਕਿ ਦਸ ਦਸ ਬਾਰਾਂ ਸਾਲ ਤੋਂ ਸ਼੍ਰੋਮਣੀ akali dal ਡਾਊਨ ਜਾ ਰਿਹਾ, ਲੇਕਿਨ ਪ੍ਰਧਾਨ ਨੂੰ ਕੋਈ ਚਿੰਤਾ ਹੀ ਨਹੀਂ।
ਤੁਸੀਂ ਕਾਰਨ ਕੀ ਮੰਨਦੇ ਹੋ ਇਹਦਾ?
ਕਾਰਨ ਤੁਸੀਂ ਦੇਖਦੇ ਹੀ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵੀ ਤਬਾਹ ਹੋ ਰਹੀ ਹੈ। ਜੇ ਅਸੀਂ ਕਹਿੰਦੇ ਉੱਥੇ ਸੁਧਾਰ ਕਰੋ, ਉਹਦੀ ਗੱਲ ਨਹੀਂ ਸੁਣੀ ਜਾਂਦੀ। ਜੇ ਕਹਿੰਦੇ shri akal takhat sahib ਆਜ਼ਾਦ ਹਸਤੀ ਰਹਿਣੀ ਚਾਹੀਦੀ ਹੈ, ਸ਼੍ਰੋਮਣੀ ਕਮੇਟੀ ਆਜ਼ਾਦ ਹਸਤੀ ਰਹਿਣੀ ਚਾਹੀਦੀ ਹੈ, ਉਹਦੇ ਬਾਰੇ ਵੀ ਕੁਛ ਨਹੀਂ। ਤਕਲੀਫ ਹੀ ਇਸ ਗੱਲ ਦੀ ਹੈ ਕਿ ਦਸ ਦਸ ਬਾਰਾਂ ਸਾਲ ਤੋਂ ਸ਼੍ਰੋਮਣੀ akali dal ਡਾਊਨ ਜਾ ਰਿਹਾ, ਲੇਕਿਨ ਪ੍ਰਧਾਨ ਨੂੰ ਕੋਈ ਚਿੰਤਾ ਹੀ ਨਹੀਂ।
ਤੁਸੀਂ ਕਾਰਨ ਕੀ ਮੰਨਦੇ ਹੋ ਇਹਦਾ?
ਕਾਰਨ ਤੁਸੀਂ ਦੇਖਦੇ ਹੀ ਹੋ ਜੀ, ਜਿਉਂ ਤੋਂ ਲੈ ਕੇ ਗੁਰੂ ਸਾਹਿਬ ਜੀ ਦਾ ਅਪਮਾਨ ਹੋਇਆ, ਬੇਅਦਬੀ ਹੋਈ ਹੈ, ਉਦੋਂ ਤੋਂ ਲੈ ਕੇ ਅਸੀਂ ਡਾਊਨ ਹੀ ਡਾਊਨ ਹੀ ਗਏ। ਔਰ ਉਹਦੀ ਸੱਚਾਈ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਵੀ ਕੱਲ੍ਹ ਅਸੀਂ ਸੁਣੀ, ਉਹਦੇ ਵਿੱਚ ਸਾਰਾ ਕੁਝ ਉਹ ਬੋਲ ਰਹੇ ਹੈ ਕੀ ਮੈਂ ਅਸੀਂ ਇਨਕੁਆਇਰੀ ਕੀਤੀ ਹੈ। ਸਿੰਘ ਸਾਹਿਬ ਜਿਹੜੇ ਸਨ ਸਰਦਾਰ ਗੁਰਮੁਖ ਸਿੰਘ ਜੀ, ਉਹਦੀ ਵੀ ਮੈਂ ਇੱਕ ਵੀਡੀਓ ਸੁਣੀ, ਉਹ ਵੀ ਬੋਲ ਰਹੇ ਹੈ। ਜੇ ਸਾਰਾ ਕੁਝ ਦੱਸ ਰਹੇ ਹੈ ਤੇ ਫਿਰ ਦੁੱਖ ਦੀ ਗੱਲ ਇਹ ਹੈ ਕਿ ਜਿਨ੍ਹਾਂ ਦੇ ਬਾਰੇ ਉਹਨਾਂ ਕਿਹਾ, ਕਮ ਸੇ ਕਮ ਉਹ ਆਪਣੀ ਗੱਲ ਮੰਨਣ ਨੂੰ ਤਿਆਰ ਨਹੀਂ।
ਪਰ ਬੀਬੀ ਜੀ, ਹੈਰਾਨੀ ਦੀ ਗੱਲ ਹੈ, ਅੱਜ ਤੋਂ ਪੰਜ ਸਾਲ ਪਹਿਲਾਂ ਪ੍ਰਵਿੰਦਰ ਸਿੰਘ ਢੀਂਡਸਾ ਹੁਣੀ ਉਸੇ ਰਿਪੋਰਟ ਨੂੰ ਪੰਜ ਪੰਜ ਰੁਪਏ 'ਚ ਵੇਚਦੇ ਪਏ ਸੀ।
ਦੇਖੋ, ਇਸ ਤੇ ਵੇਚਦੇ ਸੀ ਵੀ ਨਹੀਂ ਨਹੀਂ ਇਹ ਦੱਸਦੇ ਸੀ, ਇਹ ਅਸੀਂ ਦੱਸਦੇ, ਇਹ ਅਸੀਂ ਦੱਸਦੇ, ਉਹ ਸੁਣ ਲਓ, ਇਹ ਅਸੀਂ ਦੱਸਦੇ ਸੀ ਵੀ ਆਹ ਰਿਪੋਰਟ ਜਿਹੜੀ ਲੀਕ ਕਿੱਦਾਂ ਹੋਈ, ਇਹ ਸਰਕਾਰ ਦੀ ਅਣਗਹਿਲੀ ਦੱਸਦੇ ਸੀ ਵੀ ਲੀਕ ਕਿੱਦਾਂ ਹੋ ਗਈ।
ਜਸਟਿਸ ਰਣਜੀਤ ਸਿੰਘ ਮੈਂ ਮੇਰੇ ਕੋਲ ਵੀਡੀਓ ਪ੍ਰੂਫ ਪਿਆ। ਹੂੰ। ਉਹ ਤਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਖੜ ਕੇ ਪੰਜ ਪੰਜ ਰੁਪਏ ਦੀ ਨਿਲਾਮੀ ਲਾ
ਜਿਹੜੀ ਰਿਪੋਰਟ ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ ਵੀ ਉਹ ਲੀਕ ਕਿੱਦਾਂ ਹੋ ਗਈ। ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਜਿਹੜੀ ਸੀ ਉਹ ਵਿਧਾਨ ਸਭਾ 'ਚ ਆਉਣੀ ਸੀ, ਵਿਧਾਨ ਸਭਾ 'ਚ ਆਉਣ ਤੋਂ ਪਹਿਲਾਂ ਲੀਕ ਕਿੱਦਾਂ ਹੋ ਗਈ? ਉਹ ਲੀਕ ਦੱਸਿਆ ਸੀ ਵੀ ਅਣਗਹਿਲੀ ਸਰਕਾਰ ਦੀ, ਦੇਖੋ ਤੁਸੀਂ ਵੀ ਵਿਧਾਨ ਸਭਾ 'ਚ ਰੱਖਣੀ ਸੀ ਰਿਪੋਰਟ, ਉਹਦੇ ਵਿੱਚ ਰੱਖਣ ਦੀ ਬਜਾਏ ਬਾਹਰ ਹੀ ਲੀਕ ਕਰ ਦਿੱਤੀ। ਤਾਂ ਲੋਕਾਂ ਨੇ ਕਿਹਾ ਵੀ ਕਾਪੀਆਂ ਲੈ ਲਓ ਸਾਡੇ ਕੋਲ ਜਿੰਨੀਆਂ ਮਰਜ਼ੀ।
ਅੱਛਾ ਬੀਬੀ ਜੀ, ਇੱਕ ਗੱਲ ਦੱਸੋ, ਪਹਿਲਾਂ ਵੀ ਤੁਹਾਡੀ ਨਾਰਾਜ਼ਗੀ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਰਹੀ, ਲੋਕ ਸਭਾ ਇਲੈਕਸ਼ਨ ਆਏ ਤੇ ਤੁਹਾਡੀ ਜਿਹੜੀ ਨਾਰਾਜ਼ਗੀ ਕਿਤੇ ਦੂਰ ਹੋਈ ਕਿਉਂਕਿ ਤੁਹਾਡੇ ਘਰ ਵੀ ਆਏ ਸੀਗੇ, ਤੇ ਉਸ ਦੇ ਬਾਅਦ ਹੁਣ ਜਦੋਂ ਜਿਮਨੀ ਚੋਣਾਂ ਆਈਆਂ ਫੇਰ ਜਿਹੜੀ ਆਪਸੀ ਤਕਰਾਰ ਜ਼ਰੂਰ ਨਜ਼ਰ ਆਈ, ਫੇਰ ਨਾਰਾਜ਼ਗੀ ਨਜ਼ਰ ਆ ਰਹੀ ਹੈ, ਕਾਰਨ ਕੀ ਨੇ? ਕਾਰਨ ਤਾਂ ਦੱਸ ਦਿਓ।
ਨਹੀਂ ਨਾ, ਮੈਂ ਮੈਂ ਨਾਰਾਜ਼ ਕਦੀ ਵੀ ਨਹੀਂ ਹੋਈ, ਨੰਬਰ ਇੱਕ। ਉਦੋਂ ਵੀ ਮੇਰੇ ਸਿਧਾਂਤ ਦੀ ਸੁਣ ਲਓ ਮੇਰੀ ਗੱਲ, ਉਦੋਂ ਵੀ ਮੇਰੀ ਸਿਧਾਂਤ ਦੀ ਲੜਾਈ ਸੀ, ਅੱਜ ਵੀ ਮੇਰੀ ਸਿਧਾਂਤ ਦੀ ਲੜਾਈ ਹੈ।
ਨਹੀਂ, ਇੰਨਾ ਵਿਰੋਧ ਇੰਨਾ ਵਿਰੋਧ ਕੀਤਾ ਤੁਸੀਂ ਉਹਨਾਂ ਦਾ। ਹਾਂਜੀ।
ਉਦੋਂ ਵੀ ਅਸੂਲਾਂ ਦੀ ਲੜਾਈ ਸੀ, ਅੱਜ ਵੀ ਅਸੂਲਾਂ ਦੀ ਲੜਾਈ ਹੈ। ਉਦੋਂ ਵੀ ਪੰਥ ਕਰਕੇ ਸੀ, ਅੱਜ ਵੀ ਪੰਥ ਕਰਕੇ। ਉਦੋਂ ਵੀ ਸ਼੍ਰੋਮਣੀ akali dal ਦੀ ਮਜ਼ਬੂਤੀ ਦੀ ਗੱਲ ਸੀ, ਅੱਜ ਵੀ ਸ਼੍ਰੋਮਣੀ akali dal ਦੀ ਮਜ਼ਬੂਤੀ ਦੀ ਗੱਲ ਕਰਕੇ ਹੈ। ਤੁਸੀਂ ਦੱਸੋ ਕਿ ਮੈਂ akali dal ਦੇ ਬਾਹਰ ਕਿੱਥੋਂ ਆ? ਮੈਂ ਪਹਿਲਾਂ ਵੀ ਕਿਹਾ ਸੀ ਕਿ ਨਾ ਮੈਂ ਸ਼੍ਰੋਮਣੀ akali dal ਛੱਡਿਆ, ਨਾ ਮੈਂ ਛੱਡਣਾ, ਨਾ ਮੈਂ ਕਿਸੇ ਨੂੰ ਨਾਰਾਜ਼ ਹੈ। ਉਹ ਕਹਿੰਦੇ ਸੀ ਘਰ ਆਉਣਾ, ਮੈਂ ਕਿਹਾ ਆ ਜਾਓ ਜੀ ਸਦਕੇ। ਔਰ ਉਹ ਸਟੇਜ ਉੱਤੇ ਡਟ ਕੇ ਬੋਲੀ ਸੀ, ਡਟ ਕੇ। ਮੈਂ ਇਹ ਨਹੀਂ ਕਿਹਾ ਸੀਗਾ, ਮੈਂ ਕਿਹਾ ਤੁਸੀਂ ਗਲਤ ਹੋ, ਮੈਂ ਸਹੀ ਹੈ, ਸਹੀ ਕਰੋਗੇ ਤੇ ਸਿਧਾਂਤਾਂ ਦੇ ਅਨੁਸਾਰ ਤੁਹਾਡਾ ਚੱਲਾਂਗੇ, ਜੇ ਨਹੀਂ ਕਰੋਗੇ ਤੇ ਮੈਂ ਨਹੀਂ ਚੱਲਾਂਗਾ।
ਮਤਲਬ akali dal ਦਾ ਕਾਰਨ ਤੁਸੀਂ ਮੰਨਦੇ ਜਿਹੜਾ ਡਾਊਨਫਾਲ ਹੋ ਰਿਹਾ ਉਹ Sukhbir badal ਹੋ
ਦੇਖੋ, ਕ੍ਰੈਡਿਟ ਡਿਸਕ੍ਰੈਡਿਟ ਇਹ ਜਰਨੈਲ ਨੂੰ ਜਾਂਦਾ ਹੁੰਦਾ। ਜੇ ਉਹ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੇ ਤੇ ਜਰਨੈਲ ਦੇ ਹੱਥ ਵਿੱਚ ਹੀ ਹੁੰਦਾ। ਜੇ ਕੋਈ ਪਾਰਟੀ ਦੇ ਵਰਕਰ ਗਲਤੀ ਕਰਨ ਤੇ ਉਹ ਵੀ ਉਹਦੇ ਹੱਥ 'ਚ ਹੀ ਹੁੰਦਾ।
ਪਾਰਟੀ ਪਾਰਟੀ ਏਜੰਡੇ ਤੇ ਕੰਮ ਨਹੀਂ ਕਰ।
ਬਿਲਕੁਲ ਨਹੀਂ ਜੀ, ਏਜੰਡਾ ਤੇ ਕੋਈ ਰਹਿਣ ਨਹੀਂ ਦਿੱਤਾ ਪਾਰਟੀ ਨੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਕੋਈ ਏਜੰ- ਏਜੰਡਾ ਹੀ ਨਹੀਂ ਰਹਿਣ ਦਿੱਤਾ। ਸਾਡੇ ਏਜੰਡੇ ਜਿਹੜੇ ਸੀ, shri akal takhat sahib ਦੇ ਉੱਤੇ ਇਹ ਸਿਰਜੀ ਗਈ ਪਾਰਟੀ ਸੀ, ਇਹਦੇ ਕੋਈ ਏਜੰਡੇ ਸੀ, ਇਹਦੇ ਕੋਈ ਉਦੇਸ਼ ਸੀ। ਦੇਸ਼ ਦੀ ਖਾਤਰ, ਪੰਜਾਬ ਦੀ ਖਾਤਰ, ਪੰਥ ਦੀ ਖਾਤਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵੀ ਤਬਾਹ ਹੋ ਰਹੀ ਹੈ। ਜੇ ਅਸੀਂ ਕਹਿੰਦੇ ਉੱਥੇ ਸੁਧਾਰ ਕਰੋ, ਉਹਦੀ ਗੱਲ ਨਹੀਂ ਸੁਣੀ ਜਾਂਦੀ। ਜੇ ਕਹਿੰਦੇ shri akal takhat sahib ਆਜ਼ਾਦ ਹਸਤੀ ਰਹਿਣੀ ਚਾਹੀਦੀ ਹੈ, ਸ਼੍ਰੋਮਣੀ ਕਮੇਟੀ ਆਜ਼ਾਦ ਹਸਤੀ ਰਹਿਣੀ ਚਾਹੀਦੀ ਹੈ, ਉਹਦੇ ਬਾਰੇ ਵੀ ਕੁਝ ਨਹੀਂ। ਕੀ ਕਰੀਏ ਕੀ? ਹਾਰ ਕੇ ਅਸੀਂ ਸੋਚਿਆ ਕਿ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਹੋ ਕੇ ਸ਼੍ਰੋਮਣੀ akali dal ਸੁਧਾਰ ਲਹਿਰ ਚਲਾਵਾਂਗੇ। ਸ਼੍ਰੋਮਣੀ akali dal ਸੁਧਾਰ ਲਹਿਰ, ਅਸੀਂ ਪਾਰਟੀ ਨਹੀਂ ਕੋਈ ਵੱਖਰੀ ਬਣਾ ਰਹੇ, ਅਸੀਂ ਸ਼੍ਰੋਮਣੀ akali dal ਸੁਧਾਰ ਲਹਿਰ ਚਲਾਵਾਂਗੇ। ਪਿੰਡ ਪਿੰਡ ਜਾਵਾਂਗੇ, ਸ਼ਹਿਰ ਸ਼ਹਿਰ ਜਾਵਾਂਗੇ, ਲੋਕਾਂ ਨੂੰ ਪੁੱਛਾਂਗੇ ਕਿ ਕਮੀਆਂ ਕਿਹੜੀਆਂ ਨੇ ਤੇ ਕਿੱਦਾਂ ਦੂਰ ਕੀਤੀਆਂ ਜਾਂਦੀਆਂ। ਹੁਣ ਬਾਕੀ ਵਡਾਲਾ ਸਾਹਿਬ ਤੇ ਢੀਂਡਸਾ ਸਾਹਿਬ ਕਰਨਗੇ। ਰਿਪੋਰਟ ਬਣੀ ਸੀ ਝੁੰਦਾ ਰਿਪੋਰਟ ਇਹੀ ਬਣੀ ਸੀ, ਲੋਕਾਂ 'ਚ ਗਏ ਸੀ। ਇਹ ਸਾਰੇ ਦੋ ਮੇਰੇ ਲਾਗੇ ਹੀ ਬੈਠੇ ਆ, ਇਹ ਸਾਰੇ ਗਏ ਸੀ ਹਰ ਥਾਂ ਦੇ ਉੱਤੇ। ਉਹਨਾਂ ਲੋਕਾਂ ਨੇ ਕਿਹਾ ਸੀਗਾ ਕਿ ਕੁਝ ਗੱਲਾਂ, ਸੋਲਾਂ ਪੁਆਇੰਟ ਦਿੱਤੇ ਸੀਗੇ। ਉਹ ਸੋਲਾਂ ਪੁਆਇੰਟ ਅਸੀਂ ਕਹਿ ਕਹਿ ਕੇ ਥੱਕ ਗਏ ਹਾਂ ਕਿ ਬਾਦਲ ਸਾਹਿਬ, ਇਹ ਸੋਲਾਂ ਪੁਆਇੰਟ ਲਾਗੂ ਕਰ ਦਿਓ, ਕਿਉਂਕਿ ਇਹ ਇਕੱਲੇ ਇਕੱਲੇ ਹਲਕੇ 'ਚੋਂ ਆਵਾਜ਼ ਆਈ ਹੈ। ਸੌ ਹਲਕਾ ਗਾ ਕੇ ਆਏ ਸੀ, ਸੌ ਹਲਕੇ 'ਚੋਂ ਵਰਕਰਾਂ ਦੀ ਆਵਾਜ਼ ਸੀ, ਤਾਂ ਹੀ ਤੇ ਸਾਰੇ ਵਰਕਰ ਨਿਰਾਸ਼ ਨੇ।
ਜੇ ਉਹਨੂੰ ਮੰਨ ਨਹੀਂ ਮੰਨਦੇ ਉਸ ਰਿਪੋਰਟ ਜੇ ਦੂਸਰੀ ਰਿਪੋਰਟ
ਨਹੀਂ ਮੰਨਦੇ, ਅਸੀਂ ਲੋਕਾਂ ਨੂੰ ਪੁੱਛਾਂਗੇ ਕੀ ਕਰਨਾ ਚਾਹੀਦਾ ਅੱਗੇ।
ਫਿਲਹਾਲ ਤੁਹਾਡਾ ਕੋਈ ਪਲਾਨ ਨਹੀਂ ਹੈਗਾ ਅਲੱਗ ਪਾਰਟੀ ਦਾ?
ਸਾਡਾ ਸ਼੍ਰੋਮਣੀ akali dal ਮਜ਼ਬੂਤ ਕਰਨ ਦਾ, ਲੋਕਾਂ ਨੂੰ ਸੁਚੇਤ ਕਰਨ ਦਾ ਫਿਲਹਾਲ ਪ੍ਰੋਗਰਾਮ।